ਹਾਂਜੀ, ਸਾਰੇ ਪਿੰਡ ਨੂੰ ਪਤਾ ਜੀ, ਐਡਾ ਬੰਦਾ ਵਧੀਆ ਹੁੰਦਾ। ਪਹਿਲਾਂ ਦੇਖੋ ਇਹਨਾਂ ਦੇ ਐਲੀਗੇਸ਼ਨ ਲੱਗੇ ਨੇ, ਇਹਦੇ 751 ਦੀ ਜ਼ਮਾਨਤ ਹੋਈ ਆ। ਸਾਡੇ ਮੈਦੇਵਾਸ ਪਿੰਡ ਚੋਂ ਗੁਰੂ ਘਰ ਦਾ ਇਹ ਆਗੂ ਕਹਾਉਂਦਾ ਆਪਦੇ ਆਪ ਨੂੰ, ਕੋਈ ਇਹਦੀ ਜ਼ਮਾਨਤ ਕਰਾਉਣ ਨਹੀਂ ਗਿਆ। ਗਮਦੂਰ ਸਿੰਘ ਨੇ ਜੀ ਇਹ ਦਰਖਤ ਚੋਰੀ ਕੀਤੇ ਦੀ ਸ਼ਮਸ਼ਾਨ ਘਾਟ ਤੋਂ।
ਅੱਛਾ, ਨਾ ਜ਼ਮਾਨਤ ਕਿਵੇਂ ਵੀ ਕਰਾਉਣ ਨਹੀਂ ਗਿਆ ਕੋਈ?
ਸਾਰੇ ਪਿੰਡ ਚੋਂ ਇਹਦੀ ਕਿਸੇ ਨੇ ਜ਼ਮਾਨਤ ਨਹੀਂ ਕਰਵਾਈ।
ਪਾਰਕ ਵਾਲਾ ਮਸਲਾ ਇਹ ਕੀ ਬਣੂ?
ਪਾਰਕ ਵਾਲਾ ਮਸਲਾ ਸਾਡਾ ਚੱਲਦਾ ਰਹੂ ਜੀ, ਪਾਰਕ ਬਣਾਵਾਂਗੇ ਅਸੀਂ ਇੱਥੇ।
ਪਿੰਡ ਇੱਕ
ਤੇ ਸਾਰਾ ਪਿੰਡ ਇੱਕ ਪਾਸੇ ਆ, ਮੇਰੇ
ਪਿੰਡ ਇੱਕ ਪਾਸੇ ਆ, ਉਹ ਕੱਲਾ ਇੱਕ ਪਾਸੇ ਆ, ਵੀ ਮੈਂ ਬੰਨ ਨਹੀਂ ਦੇਣਾ, ਇਹ ਸਾਂਝਾ ਕੰਮ ਹੈ।
ਪਿੰਡ ਕਿੰਨਾ ਕੁ ਹੈ ਉਹਦੇ ਨਾਲ, ਬਾਬੇ ਨਾਲ?
ਕੱਲ ਦਾ ਕੋਈ ਨਹੀਂ ਸੀਗਾ ਜੀ।
ਹੈ ਹੀ ਨਹੀਂ ਕੋਈ?
ਕੋਈ ਵੀ ਨਹੀਂ ਸੀਗਾ।
ਫਿਰ ਤਾਂ ਗੁਰਦੁਆਰੇ ਜੀ
ਗੁਰਦੁਆਰੇ ਜੀ ਟਪਾਓ ਪਰੇ।
ਹਾਂਜੀ, ਸਾਰੇ ਪਿੰਡ ਨੂੰ ਪਤਾ ਜੀ, ਐਡਾ ਬੰਦਾ ਵਧੀਆ ਹੁੰਦਾ। ਪਹਿਲਾਂ ਦੇਖੋ ਇਹਨਾਂ ਦੇ ਐਲੀਗੇਸ਼ਨ ਲੱਗੇ ਨੇ, ਇਹਦੇ 751 ਦੀ ਜ਼ਮਾਨਤ ਹੋਈ ਆ। ਸਾਡੇ ਮੈਦੇਵਾਸ ਪਿੰਡ ਚੋਂ ਗੁਰੂ ਘਰ ਦਾ ਇਹ ਆਗੂ ਕਹਾਉਂਦਾ ਆਪਦੇ ਆਪ ਨੂੰ, ਕੋਈ ਇਹਦੀ ਜ਼ਮਾਨਤ ਕਰਾਉਣ ਨਹੀਂ ਗਿਆ।
ਜ਼ਮਾਨਤ ਕਾਦੀ?
ਜ਼ਮਾਨਤ ਇਹਦੇ 751 ਦੀ ਹੋਈ ਤੀ ਜੀ, ਇਹਨੇ ਦਰਖਤ ਚੋਰੀ ਕੀਤੇ ਦੀ ਸ਼ਮਸ਼ਾਨ ਘਾਟ ਤੋਂ ਗਮਦੂਰ ਸਿੰਘ ਨੇ ਜੀ।
ਅੱਛਾ, ਨਾ ਜ਼ਮਾਨਤ ਕਿਵੇਂ ਵੀ ਕਰਾਉਣ ਨਹੀਂ ਗਿਆ ਕੋਈ?
ਸਾਰੇ ਪਿੰਡ ਚੋਂ ਇਹਦੀ ਕਿਸੇ ਨੇ ਜ਼ਮਾਨਤ ਨਹੀਂ ਕਰਵਾਈ।
ਅੱਛਾ, ਤੁਹਾਡਾ ਪਾਰਕ ਵਾਲਾ ਮਸਲਾ ਇਹ ਕੀ ਬਣੂ?
ਪਾਰਕ ਵਾਲਾ ਮਸਲਾ ਸਾਡਾ ਚੱਲਦਾ ਰਹੂ ਜੀ, ਪਾਰਕ ਬਣਾਵਾਂਗੇ ਅਸੀਂ ਇੱਥੇ।
ਪਿੰਡ ਇੱਕ
ਤੇ ਸਾਰਾ ਪਿੰਡ ਇੱਕ ਪਾਸੇ ਆ, ਮੇਰੇ ਨਾਲ ਮੇਰੇ ਨਾਲ।
ਹੈ ਜੀ?
ਸਾਰਾ ਪਿੰਡ ਇੱਕ ਪਾਸੇ ਆ, ਉਹ ਕੱਲਾ ਇੱਕ ਪਾਸੇ ਆ, ਵੀ ਮੈਂ ਬੰਨ ਨਹੀਂ ਦੇਣਾ, ਇਹ ਸਾਂਝਾ ਕੰਮ ਹੈ।
ਪਿੰਡ ਕਿੰਨਾ ਕੁ ਹੈ ਉਹਦੇ ਨਾਲ, ਬਾਬੇ ਨਾਲ?
ਕੱਲ ਦਾ ਕੋਈ ਨਹੀਂ ਸੀਗਾ ਜੀ।
ਹੈ ਹੀ ਨਹੀਂ ਕੋਈ?
ਕੋਈ ਵੀ ਨਹੀਂ ਸੀਗਾ ਕੱਲ।
ਤੇਰੇ ਮੂਹਰੇ ਹੋ ਕੇ ਖੜਾਂਗੇ ਆਪਦੇ ਉਹ ਕਿਰਪਾਨ ਲੈ ਕੇ।
ਜੇ ਅਗਲੇ ਨੂੰ ਕਹਿੰਦੇ ਨੇ ਵੀ ਕਿਸੇ ਨੇ ਤੂੰ ਆਪਦਾ ਘਰੇ ਮਹਾਰਾਜ ਦੀ ਬੀੜ ਲਿਆਣੀ ਆ, ਅਸੀਂ ਤੈਨੂੰ ਮਹਾਰਾਜ ਨਹੀਂ ਦਿੰਦੇ। ਆਪਣੇ ਦੀਵਾਲੀ ਵਾਲੇ ਦਿਨ ਵਿਸ਼ਵਕਰਮਾ ਤੇ ਪ੍ਰੋਗਰਾਮ ਕਰਾਉਂਦੇ ਨੇ ਮਿਸਤਰੀ ਪਰਿਵਾਰ ਸਾਰੇ ਇਕੱਠੇ ਹੋ ਕੇ। ਉਹਨਾਂ ਨੂੰ ਮਹਾਰਾਜ ਸਾਹਿਬ ਦੀ ਬੀੜ ਦੇਣਾ ਇਨਕਾਰ ਕਰਤਾ ਇਹਨਾਂ ਨੇ। ਉਹਨਾਂ ਨੇ ਆ ਬਾਬਾ ਸ੍ਰੀ ਚੰਦ ਦੀ ਆਰਤੀ ਕਰਵਾ ਕੇ ਉੱਥੇ ਮਹਾਰਾਜ ਨੂੰ ਪ੍ਰਕਾਸ਼ ਕਰਵਾਇਆ ਗਿਆ।
ਅੱਛਾ।
ਤੇ ਹਰ ਇੱਕ ਗੱਲ ਦੇ ਵਿੱਚ ਆਪਦੀ ਜਿੱਦ ਪਕਾਉਂਦਾ। ਗੁਰੂ ਘਰ ਨਹੀਂ ਹੈਗਾ ਇਹਦਾ, ਆਪਦਾ ਘਰ ਹੈ। ਹਰ ਵਾਰ ਕਹਿੰਦਾ ਵੀ ਇਹ ਮੇਰਾ ਘਰ ਹੈ।
ਮੈਨੂੰ ਸਰ
ਮੈਂ ਅਕਾਲ ਤਖਤ ਦੇ ਜਿੰਨੇ ਸਾਰੇ ਆਗੂ ਨੇ ਉਹਨਾਂ ਨੂੰ ਬੇਨਤੀ ਕਰਦਾ, ਜਥੇਬੰਦੀਆਂ ਨੇ ਸਾਰੀਆਂ, ਇੱਥੇ ਇੱਕ ਵਾਰ ਆ ਕੇ ਮੌਕਾ ਦੇਖਣ ਵੀ ਕੌਣ ਸਹੀ ਆ, ਕੌਣ ਗਲਤ ਆ। ਹਰ ਚੀਜ਼ ਦੇ ਵਿੱਚ ਆਕੀ ਬਣਿਆ ਹੋਇਆ, ਡੰਗਰ ਪਸ਼ੂ ਰੱਖੇ ਹੋਏ ਨੇ, ਵਪਾਰ ਦਾ ਕੰਮ ਹੈ ਇਹਦਾ। ਕਹਿੰਦੇ ਚੰਗੇ ਨਹੀਂ ਲੱਗਦੇ, ਚਲੋ ਠੀਕ ਹੈ ਕਿ ਨਹੀਂ ਗੱਲ? ਇੱਥੇ ਮੈਸਾਂ ਨਵੇਂ ਦੁੱਧ ਕਰਾਉਂਦਾ ਤੇ ਉਹ ਕਰਵਾਉਂਦਾ।
ਗੁਰਦੁਆਰੇ 'ਚ?
ਹਾਂ, ਡੰਗਰ ਪਸ਼ੂ ਘਾਏ ਜਾਂਦੇ ਨੇ ਤੇ ਜਾ ਕੇ ਜਦੋਂ ਮਰਜ਼ੀ ਦੇਖੇ ਜਾਣ।
ਹਾਂਜੀ।
ਹਾਂਜੀ ਸਰ, 2016 ਚ ਮੇਰਾ ਪਾਪਾ ਮਰਿਆ ਸੀ,
ਪਹਿਲਾਂ ਸਿਰ ਪਾੜਤਾ ਸੀਗਾ।
ਡੈਥ ਹੋਈ ਸੀ। ਮੈਨੂੰ ਮਹਾਰਾਜ ਨੂੰ ਜਵਾਬ ਦਿੱਤਾ ਜੀ ਨੇ।
ਮੈਂ ਡੇਰੇ ਕਰਾਇਆ ਸੀ ਜਾ ਕੇ ਪਹਿਲੀ ਵਾਰ ਜੀ।
ਸਹੀ ਗੱਲ ਹੈ ਇਹਨਾਂ ਦੀ?
ਹਾਂ, ਸਹੀ ਗੱਲ ਆ ਜੀ।
ਸਹੀ ਹੈ ਜੀ।
ਆਹ ਮੁੰਡੇ ਦਾ
ਹਰਾ ਬੀਜਿਆ ਹੋਇਆ ਸੀ, ਇਹਨਾਂ ਨੇ ਇੱਧਰ ਸਿੰਘਾਂ ਨੂੰ ਹਰੇ ਵਾਸਤੇ ਹਟਾਇਆ, ਮੇਰੇ ਸਿਰ ਤੇ ਕਿਰਪਾਨ ਮਾਰੀ, ਟਾਂਕੇ ਦਾਖਲ ਰੱਖਿਆ, 5-2 ਦਿਨ ਦਾਖਲ ਰਿਹਾ।
ਕਦੋਂ ਦੀ ਗੱਲ ਹੈ ਇਹ?
ਇਹ ਹਾੜੀਆਂ ਵਿੱਚ।
ਇਹ ਮੋਜੋਵਾਲ ਦੀ ਲੱਤ ਤੋੜੀ ਇੱਕ ਬੰਦੇ ਦੀ ਇਹਨਾਂ ਨੇ। ਜੋ ਇਹਨੇ ਪਿੰਡ 'ਚ ਲਾ ਲਓ ਬਾਬੇ ਬੁਲਾਉਂਦਾ, ਉਹਨਾਂ ਨੇ ਗੁੰਡਾਗਰਦੀ ਕਰਦੇ ਨੇ। ਇਹਦਾ ਸਿਰ ਪਾੜਤਾ, ਮੋਜੋਵਾਲ ਦੇ ਬੰਦੇ ਦੀ ਲੱਤ ਤੋੜਤੀ, ਤਾਂ ਵੀ ਨਹੀਂ ਕੋਈ ਬੋਲਦਾ।